ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓ ਨਿਕਲਦੇ ਸ਼ੇਰ ਤੀਸਰਾ ਅੰਕ ਹੈ ਇੱਕ ਇੱਕ ਚੱਕਿਓ ਮੜ ਮੜ ਲੋਹਾ ਖਾਲਸੇ ਦੀ ਨਿੱਤ ਨਵੇਂ ਦਿਨ ਹੋ ਰਹੀ ਜੈ ਜੈਕਾਰ ਕਰਕੇ ਪਿੰਡਾਂ ਵਿੱਚੋਂ ਗੱਭਰੂ ਲਗਾਤਾਰ ਪੰਥ ਵਿੱਚ ਸ਼ਾਮਲ ਹੋਣ ਲੱਗੇ ਨਵਾਬ ਕਪੂਰ ਸਿੰਘ ਜੀ ਨੇ ਪਹਿਲਾਂ ਵੀ ਸਿੰਘਾਂ ਦੀ ਵੱਧਦੀ ਗਿਣਤੀ ਵੇਖ ਕੇ ਸਾਰੀ ਤਾਕਤ ਸੰਗਠਿਤ ਕਰਨ ਲਈ ਪੰਥ ਨੂੰ ਦੋ ਵੱਡੇ ਦਲਾਂ ਵਿੱਚ ਵੰਡ ਦਿੱਤਾ ਸੀ ਬੁੱਢਾ ਦਲ ਤੇ ਤਰਨਾ ਦਲ ਤਰਨਾ ਦਲ ਦੇ ਅੱਗੇ ਪੰਜ ਜਥੇ ਬਣਾਏ ਗਏ ਸਨ ਤੇ ਪੰਜ ਨਿਸ਼ਾਨ ਏਕ-ਏਕ ਕਰਕੇ ਪੰਜਾਂ ਜਥਿਆਂ ਨੂੰ ਦਿੱਤੇ ਗਏ ਸਨ ਪਹਿਲਾ ਨਿਸ਼ਾਨ ਸ਼ਹੀਦਾਂ ਦੇ ਜਥੇ ਦਾ ਬਾਬਾ ਦੀਪ ਸਿੰਘ ਜੀ ਨਿਹੰਗ ਸਿੰਘ ਨੂੰ ਫੜਾਇਆ ਗਿਆ ਬਾਬਾ ਜੀ ਨੂੰ ਤੇ ਭਾਈ ਕਰਮ ਸਿੰਘ ਨੂੰ ਸ਼ਹੀਦਾਂ ਦੇ ਜਥੇ ਦਾ ਮੁਖੀ ਲਾਇਆ ਗਿਆ ਦੂਜਾ ਅੰਮ੍ਰਿਤਸਰ ਦੇ ਭਾਈ ਕਰਮ ਸਿੰਘ ਤੇ ਭਾਈ ਧਰਮ ਸਿੰਘ ਨੂੰ ਦਿੱਤਾ ਗਿਆ ਤੀਜਾ ਨਿਸ਼ਾਨ ਗੁਰੂ ਵੰਸ਼ ਵਿੱਚੋਂ ਬਾਬਾ ਬినੋਦ ਸਿੰਘ ਤੇ ਬਾਬਾ ਕਾਨ ਸਿੰਘ ਗੋਇੰਦਵਾਲ ਵਾਲਿਆਂ ਦੇ سپرد ਕੀਤਾ ਗਿਆ ਇਹ ਦੋਨੋਂ ਮਹਾਰਾਜ ਗੁਰੂ ਅੰਗਦ ਦੇਵ ਜੀ ਤੇ ਗੁਰੂ ਮਹਾਰਾਜ ਅਮਰਦਾਸ ਜੀ ਦੀ ਵੰਸ਼ ਵਿੱਚੋਂ ਸਨ ਸਤਗੁਰਾਂ ਦੀ ਵੰਸ਼ ਵਿੱਚੋਂ ਹੋਣ ਕਰਕੇ ਇਸ ਜੱਥੇ ਨੂੰ ਸਾਹਿਬਜ਼ਾਦਿਆਂ ਦਾ ਜੱਥਾ ਵੀ ਕਿਹਾ ਜਾਂਦਾ ਸੀ ਜਥਾ ਕੋਟ ਬੁੱਢੇ ਵਾਲੇ ਭਾਈ ਦਸੌਂਦਾ ਸਿੰਘ ਨੂੰ ਸੌਂਪਿਆ ਗਿਆ ਤੇ ਪੰਜਵਾਂ ਨਿਸ਼ਾਨ ਭਾਈ ਬੀਰੂ ਸਿੰਘ ਰੰਗਰੇਟੇ ਨੂੰ ਭੇਟ ਕੀਤਾ ਗਿਆ ਨਿਸ਼ਾਨ ਦੇ ਨਾਲ-ਨਾਲ ਸਾਰੇ ਜਥਿਆਂ ਨੂੰ ਇੱਕ-ਇੱਕ ਨਗਾਰਾ ਦੇਗ ਲੋ ਕੜਾਹਾ ਤੇ ਹੋਰ ਤੰਬੂ ਕਨਾਤਾਂ ਵੀ ਦਿੱਤੇ ਗਏ ਸਰਬੱਤ ਖਾਲਸੇ ਨੇ ਹਰ ਸਿੰਘ ਨੂੰ ਇਹ ਅਧਿਕਾਰ ਦਿੱਤਾ ਕਿ ਕੋਈ ਵੀ ਸਿੰਘ ਕਿਸੇ ਵੀ ਜਥੇ ਵਿੱਚ ਸ਼ਾਮਲ ਹੋ ਸਕਦਾ ਹੈ ਪਰ ਸਿੰਘਾਂ ਦੀ ਗਿਣਤੀ ਨਿਤ ਦਿਹਾੜੀ ਹੋਣ ਹੋਰ ਵੱਧਦੀ ਜਾ ਰਹੀ ਸੀ ਨਵਾਬ ਸਾਹਿਬ ਨੇ ਮੁਖੀ ਸਿੰਘਾਂ ਨਾਲ ਗੁਰਮਤਾ ਕਰਕੇ ਖਾਲਸੇ ਦੇ ਅਗੋਂ 30 ਹੋਰ ਜਥੇ ਬਣਾ ਦਿੱਤੇ ਇਨ੍ਹਾਂ ਜਥਿਆਂ ਦੇ ਮੁਖੀ ਸਰਦਾਰਾਂ ਵਿੱਚੋਂ ਨਵਾਬ ਸਾਹਿਬ ਖੁਦ ਬਾਬਾ ਸ਼ਾਮ ਸਿੰਘ ਸਰਦਾਰ ਜੱਸਾ ਸਿੰਘ ਆਲੂਵਾਲੀਆ ਸ਼ਹੀਦ ਬਾਬਾ ਦੀਪ ਸਿੰਘ ਬਾਬਾ ਸੁੱਖਾ ਸਿੰਘ ਮਾੜੀ ਕਬੋਕੀ ਡੱਲੇਵਾਲੀਏ ਸਰਦਾਰ ਗੁਰਦਿਆਲ ਸਿੰਘ ਜੈ ਸਿੰਘ ਕਨਈਆ ਨੌਦ ਸਿੰਘ ਸ਼ੁਕਰਚੱਕੀਆ ਤੇ ਸਰਦਾਰ ਹਰੀ ਸਿੰਘ ਪੰਗੀ ਪ੍ਰਮੁੱਖ ਸਨ ਇਹ ਸਾਰੇ ਜਥੇ ਮੁਗਲਾਂ ਨੂੰ ਲੁੱਟਣ ਉਹਨਾਂ ਦੇ ਇਲਾਕੇ ਦੱਬਣ ਲਈ ਸੁਤੰਤਰ ਸਨ ਜਦੋਂ ਵੀ ਕਿਸੇ ਇੱਕ ਜਥੇ ਨੂੰ ਭੀੜ ਪਵੇ ਤਾਂ ਦੂਜੇ ਉਸ ਦੀ ਸਹਾਇਤਾ ਲਈ ਤੁਰੰਤ ਪਹੁੰਚ ਜਾਂਦੇ ਸਨ ਇਹ ਸਾਰੇ ਜਥੇ ਅਕਾਲ ਬੁੰਗੇ ਅਤੇ ਬੁੱਢੇ ਦਲ ਦੇ ਜਥੇਦਾਰ ਅੱਗੇ ਜਵਾਬਦੇਹ ਸਨ ਅਬਦਾਲੀ ਪਹਿਲੀ ਵਾਰ ਪੰਜਾਬ ਆਇਆ ਤਾਂ ਨਵਾਬ ਕਪੂਰ ਸਿੰਘ ਜੀ ਨੇ ਵਿਸਾਖੀ ਵਾਲੇ ਦਿਨ ਪੰਥ ਦਾ ਇਕੱਠ ਅੰਮ੍ਰਿਤਸਰ ਸਾਹਿਬ ਸੱਦਿਆ ਹੁਣ ਤੱਕ ਪੰਥ ਦੇ ਨਿੱਕੇ ਵੱਡੇ ਮਿਲਾ ਕੇ 60-65 ਜਥੇ ਬਣ ਚੁੱਕੇ ਸਨ ਨਵਾਬ ਸਾਹਿਬ ਨੇ ਪੰਜਾ ਸਿੰਘਾਂ ਨਾਲ ਬੈਠ ਕੇ ਗੁਰਮਤਾ ਕੀਤਾ ਸਰਬੱਤ ਪੰਥ ਅਕਾਲ ਬੁੰਗੇ ਦੇ ਵੇੜੇ ਵਿੱਚ ਬੈਠਾ ਬਾਣੀ ਸਰਵਣ ਕਰ ਰਿਹਾ ਸੀ ਰਾਗੀ ਸਿੰਘ ਪੜ ਰਹੇ ਸਨ ਸਮੂਹ ਖਾਲਸਾ ਪੰਥ ਸੇਵਾ ਹਿੱਤ ਸਿੰਘਾਂ ਵੱਲੋਂ ਕੀਤੇ ਜਾ ਰਹੇ ਗੁਰਮਤੇ ਦੇ ਫੈਸਲੇ ਦੀ ਉਡੀਕ ਕਰ ਰਿਹਾ ਸੀ ਨਵਾਬ ਕਪੂਰ ਸਿੰਘ ਜੀ ਨੇ ਬਾਹਰ ਆ ਕੇ ਸਰਬੱਤ ਖਾਲਸੇ ਨੂੰ ਗੁਰਮਤੇ ਤੋਂ ਜਾਣੂ ਕਰਵਾਇਆ ਗੁਰੂ ਸਵਾਰੇ ਖਾਲਸਾ ਜੀ ਕਲਗੀ ਧਰਪਤਾ ਜੀ ਮਹਾਰਾਜ ਜੀਆਂ ਦੀ ਮਿਹਰ ਸਦਕਾ ਪੰਥ ਖਾਲਸਾ ਚੜ੍ਹਦੀ ਕਲਾ ਵਿੱਚ ਵਿਚਰ ਰਿਹਾ ਹੈ ਪੰਜਾਬ ਦੀ ਧਰਤੀ ਤੇ ਖਾਲਸਾ ਜੀ ਦੇ ਬੋਲ ਬਾਲੇ ਹੋ ਰਹੇ ਹਨ ਪੰਥ ਦੀ ਪਰਫੁੱਲਤਾ ਨੂੰ ਦੇਖਦਿਆਂ ਰੋਜ਼ ਸੈਂਕੜੇ ਨੌਜਵਾਨ ਸਿੰਘਾਂ ਦੇ ਵੱਖ-ਵੱਖ ਜਥਿਆਂ ਵਿੱਚ ਸ਼ਾਮਿਲ ਹੋ ਰਹੇ ਹਨ ਸਿੰਘਾਂ ਦੀ ਗਿਣਤੀ ਵਿੱਚ ਨਿਤ ਦਿਨ ਅਸਚਰਜ ਵਾਧਾ ਹੋ ਰਿਹਾ ਹੈ ਖਾਲਸਾ ਜੀ ਆਪ ਜੀ ਨੇ ਲੋਕਾਈ ਦੇ ਮਨ ਵਿੱਚੋਂ ਜ਼ਾਲਮ ਹਾਕਮਾਂ ਦਾ ਭੈ ਲਾਇਆ ਹੈ ਲੋਕਾਂ ਨੂੰ ਪਾਪੀਆਂ ਨਾਲ ਲੋਹਾ ਲੈਣ ਦਾ ਵੱਲ ਸਿਖਾਇਆ ਹੈ ਪੰਜਾਬ ਦੇ ਜੰਗਲਾਂ ਵਿੱਚ ਸ਼ੇਰਾਂ ਦੀ ਗਿਣਤੀ ਬਹੁਤ ਵੱਧ ਗਈ ਹੈ ਹੁਣ ਵਕਤ ਆ ਗਿਆ ਹੈ ਕਿ ਸਾਰੇ ਸ਼ੇਰਾਂ ਨੂੰ ਜੰਗਲ ਵੰਡ ਕੇ ਦਿੱਤੇ ਜਾਣ ਸੋ ਸਿੰਘਾਂ ਨੇ ਫੈਸਲਾ ਕੀਤਾ ਹੈ ਕਿ ਪੰਥ ਦੀ ਚੜ੍ਹਦੀ ਕਲਾ ਤੇ ਖਾਲਸੇ ਦੇ ਵਾਧੇ ਲਈ ਪੰਥ ਨੂੰ 11 ਮਿਸਲਾਂ ਵਿੱਚ ਵੰਡਿਆ ਜਾਏ ਸਾਰੇ ਜਥੇ ਭੰਗ ਕਰ ਦਿੱਤੇ ਜਾਣ ਤੇ ਸਭ ਸਿੰਘ ਹੁਣ ਮਿਸਲਾਂ ਵਿੱਚ ਭਰਤੇ ਹੋਣ ਹਰ ਮਿਸਲ ਦਾ ਇੱਕ ਨਾਂ ਤੇ ਇੱਕ ਜਥੇਦਾਰ ਹੋਵੇਗਾ ਜਥੇਦਾਰ ਨੂੰ ਸਿੰਘ ਸਾਹਿਬ ਕਹਿ ਕੇ ਸੱਦਿਆ ਜਾਵੇਗਾ ਮਿਸਲ ਦਾ ਹਰ ਸਿੰਘ ਆਪਣੇ ਜਥੇਦਾਰ ਦੀ ਸਲਾਹ ਨਾਲ ਚੱਲੇਗਾ ਤੇ ਸਾਰੀਆਂ ਮਿਸਲਾਂ ਅਕਾਲ ਬੰਗੇ ਨੂੰ ਜਵਾਬ ਦੇ ਹੋਣਗੀਆਂ ਸਭ ਮਿਸਲਾਂ ਨੂੰ ਮਿਲਾ ਕੇ ਪੰਥ ਦੀ ਇੱਕ ਸਾਂਝੀ ਜਥੇਬੰਦੀ ਬਣਾਈ ਜਾਵੇਗੀ ਜਿਸ ਦਾ ਨਾਂ ਦਲ ਖਾਲਸਾ ਹੋਵੇਗਾ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਸਰਬੱਤ ਦਲ ਖਾਲਸਾ ਜੀ ਦੇ ਮਨ ਨੂੰ ਭਾਵੇ ਸਤਿ ਸ਼੍ਰੀ ਅਕਾਲ ਅਕਾਲ ਬੁੰਗੇ ਦੇ ਵੇੜੇ ਵਿੱਚੋਂ ਸਿੰਘਾਂ ਨੇ ਜਕਾਰੇ ਛੱਡੇ ਨਾਲ ਹੀ ਖਾਲਸਾ ਜੀ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਦਲ ਖਾਲਸਾ ਦਾ ਇੱਕ ਜਥੇਦਾਰ ਹੋਵੇਗਾ ਸਮੂਹ ਮੁਖੀ ਸਿੰਘਾਂ ਨੇ ਸਰਬਸੰਮਤੀ ਨਾਲ ਪਹਿਲੇ ਜਥੇਦਾਰ ਲਈ ਸਰਦਾਰ ਜੱਸਾ ਸਿੰਘ ਆਲੂਵਾਲੀਆ ਨੂੰ ਚੁਣਿਆ ਹੈ ਨਵਾਬ ਸਾਹਿਬ ਨੇ ਗੱਲ ਪੂਰੀ ਕੀਤੀ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਮੀਰੀ ਪੀਰੀ ਦੇ ਮਾਲਕ ਗੁਰਪਾਰੀ 6ਵੇਂ ਸਤਗੁਰਾਂ ਦੇ ਮਨ ਨੂੰ ਭਾਵੇ ਸਤਿ ਸ਼੍ਰੀ ਅਕਾਲ ਸਰਬੱਤ ਖਾਲਸੇ ਨੇ ਜਕਾਰੇ ਛੱਡ ਕੇ ਸਰਦਾਰ ਜੱਸਾ ਸਿੰਘ ਤੇ ਮਿਸਲਾਂ ਵਾਲੇ ਫੈਸਲੇ ਨੂੰ ਪ੍ਰਵਾਨਗੀ ਦਿੱਤੀ ਮਿਸਲਾਂ ਦੀ ਗਿਣਤੀ 11 ਸੀ ਜਾਂ 12 인ਦਰਜੀਤ ਸਿੰਘ ਨੇ ਆਪਣੇ ਕਿਸੇ ਉਸਤਾਦ ਤੋਂ ਮਿਸਲਾਂ ਦੀ ਗਿਣਤੀ 12 ਹੋਣ ਬਾਰੇ ਸੁਣਿਆ ਸੀ ਮਾਲਵੇ ਵਾਲਿਆਂ ਦੀ 12ਵੀਂ ਫੁਲਕੀਆਂ ਤਾਂ ਮੰਗਰੋ ਸਥਾਪਿਤ ਹੋਈ ਸਰਬੱਤ ਖਾਲਸੀ ਨੇ 11 ਹੀ ਬਣਾਈਆਂ ਸਨ ਬਾਬੇ ਨੇ ਇੰਦਰਜੀਤ ਦਾ ਸ਼ੰਕਾ ਦੂਰ ਕੀਤਾ 11 ਮਿਸਲਾਂ ਕਿਹੜੀਆਂ-ਕਿਹੜੀਆਂ ਸਨ ਮੇਰਾ ਚਿੱਤ ਉਤਾਵਲਾ ਹੋ ਰਿਹਾ ਸੀ ਆਓ ਤੁਹਾਨੂੰ ਉੱਥੇ ਲੈ ਹੀ ਚਲਦਾ ਹਾਂ ਪਹਿਲੀ ਮਿਸਲ ਸੀ ਆਲੂਵਾਲੀਆ ਜਿਸ ਦੇ ਜਥੇਦਾਰ ਸਨ ਸਰਦਾਰ ਜੱਸਾ ਸਿੰਘ ਆਲੂਵਾਲੀਆ ਸਰਦਾਰ ਜੱਸਾ ਸਿੰਘ ਬਾਰੇ ਤਾਂ ਤੁਸੀਂ ਬਹੁਤ ਕੁਝ ਵੀ ਜਾਣ ਲਿਆ ਹੈ ਤੇ ਅੱਗੇ ਵੀ ਜਾਣੋਗੇ। ਬਾਬਾ ਭੰਗੂ ਸਾਨੂੰ ਸਰਦਾਰ ਜੱਸਾ ਸਿੰਘ ਆਲੂਵਾਲੀਆ ਬਾਰੇ ਪਹਿਲਾਂ ਵੀ ਦੱਸ ਚੁੱਕਾ ਸੀ। ਜੀ ਬਾਬਾ ਜੀ ਫੇਰ ਅੱਗੇ ਸੁਣੋ। ਦੂਜੀ ਫੈਜ਼ਲਪੁਰੀਆ ਜਿਸ ਨੂੰ ਸਿੰਘਪੁਰੀਆ ਕਰਕੇ ਵੀ ਜਾਣਿਆ ਜਾਂਦਾ ਸੀ ਇਸ ਦੇ ਜੱਥੇਦਾਰ ਨਵਾਬ ਕਪੂਰ ਸਿੰਘ ਸਨ। ਨਵਾਬ ਕਪੂਰ ਸਿੰਘ ਬਾਰੇ ਵੀ ਤੁਸੀਂ ਪਹਿਲਾਂ ਸੁਣ ਹੀ ਚੁੱਕੇ ਹੋ। ਉਹਨਾਂ ਭਾਈ ਮਨੀ ਸਿੰਘ ਤੋਂ ਅਮਰਤ ਛਕਿਆ ਤੇ ਫਿਰ ਜਥੇਦਾਰ ਬਾਬਾ ਦਰਬਾਰਾ ਸਿੰਘ ਦੀ ਸੇਵਾ ਵਿੱਚ ਰਹਿਣ ਲੱਗੇ। ਨਵਾਬ ਸਾਹਿਬ ਦਾ ਪਿੰਡ ਫੈਜ਼ਲਪੁਰ ਸੀ ਜੋ ਫਰਜ਼ੁੱਲਾਹ ਖਾਨ ਨੇ ਵਸਾਇਆ ਸੀ। ਫਰਜ਼ੁੱਲਾਹ ਖਾਨ ਨੂੰ ਜਕਰੀਆ ਖਾਨ ਦੀ ਭੈਣ ਖਾਨੋਂ ਵਿਆਹੀ ਹੋਈ ਸੀ। ਇਸ ਸਾਰੇ ਪਰਿਵਾਰ ਨੇ ਸਿੱਖਾਂ ਦਾ ਬਹੁਤ ਕਾਨ ਕੀਤਾ। ਮੰਗਰੋ ਸਿੰਘਾ ਨੇ ਫੈਜ਼ਲਪੁਰ ਦਾ ਨਾਮ ਬਦਲ ਕੇ ਸਿੰਘਪੁਰਾ ਕਰ ਦਿੱਤਾ। ਨਵਾਬ ਕਪੂਰ ਸਿੰਘ ਦੀ ਦੂਰਦ੍ਰਿਸ਼ਟੀ ਨੇ ਹੀ ਬੁੱਢਾ ਦਲ ਤੇ ਤਰਨਾ ਦਲ ਬਣਾਏ ਸਨ। ਉਹਨਾਂ ਤੋਂ ਹੀ ਮਿਸਲਾਂ ਦਾ ਮੁੱਢ ਵੱਜਾ। ਉਹਨਾਂ ਆਪਣਾ ਸਾਰਾ ਜੀਵਨ ਪੰਥ ਸੇਵਾ ਹਿੱਤ ਲਾਇਆ। ਇਸ ਮਿਸਲ ਵਿੱਚ ਇੱਕ ਤੋਂ ਵੱਧ ਕੇ ਇੱਕ ਯੋद्धा ਸਿੰਘ ਸੀ। ਇੱਕ ਦਿਨ ਨਵਾਬ ਕਪੂਰ ਸਿੰਘ ਮਿਸਲ ਦੇ ਸਿੰਘਾਂ ਨੂੰ ਕਹਿਣ ਲੱਗੇ, "ਹੈ ਭਾਈ ਤੁਹਾਡੇ ਚੋਂ ਕੋਈ ਸੂਰਮਾ ਜੋ 모ਮਣ ਖਾਨ ਦਾ ਸਿਰ ਲਾ ਲਿਆਵੇ?" 모ਮਣ ਖਾਨ ਸਿੱਖਾਂ ਨਾਲ ਬਹੁਤ ਵੈਰ ਰੱਖਦਾ ਸੀ। ਉਸਨੇ ਹੀ ਬਾਬਾ ਤਾਰਾ ਸਿੰਘ ਵਾਂ ਦੇ ਜਥੇ ਉੱਤੇ ਹਮਲਾ ਕੀਤਾ ਸੀ ਨਵਾਬ ਸਾਹਿਬ ਦੀ ਗੱਲ ਸੁਣ ਕੇ ਭਾਈ ਮਣੀ ਸਿੰਘ ਜੀ ਦੇ ਭਤੀਜੇ ਭਾਈ ਅੱਗੜ ਸਿੰਘ ਅੱਗੇ ਆਏ ਤੇ ਨਵਾਬ ਸਾਹਿਬ ਦੇ ਹੁਕਮ ਨੂੰ ਪੰਥ ਦਾ ਹੁਕਮ ਮੰਨਦਿਆਂ ਮੋਮਨ ਖਾਨ ਦਾ ਸਿਰ ਲੈਣ ਲਈ ਚੱਲ ਪਏ ਭਾਈ ਅੱਗੜ ਸਿੰਘ ਨੇ ਲਾਹੌਰ ਪਹੁੰਚਣ ਤੋਂ ਪਹਿਲਾਂ ਹੀ ਪੇਸ ਬਦਲ ਲਿਆ ਉਹਨਾਂ ਨੇ ਮੋਮਨ ਖਾਨ ਦੀ ਅਸਤਬਲ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਘੋੜਿਆਂ ਦੀ ਸੋਹਣੀ ਦੇਖਭਾਲ ਕਰਦਿਆਂ ਦੇਖ ਕੇ 모ਮਨ ਖਾਨ ਨੇ ਭਾਈ ਅਗੜ ਸਿੰਘ ਨੂੰ ਆਪਣੇ ਖਾਸ ਘੋੜਿਆਂ ਨਾਲ ਰੱਖਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਜਦ 모ਮਨ ਖਾਨ ਸ਼ਿਕਾਰ ਲਈ ਨਿਕਲਿਆ ਤਾਂ ਭਾਈ ਅਗੜ ਸਿੰਘ ਨੂੰ ਵੀ ਨਾਲ ਲੈ ਗਿਆ। ਜੰਗਲ ਵਿੱਚ ਮੌਕਾ ਤਕਾ ਕੇ ਭਾਈ ਅਗੜ ਸਿੰਘ ਨੇ ਤਲਵਾਰ ਦੇ ਵਾਰ ਨਾਲ 모ਮਨ ਖਾਨ ਦਾ ਸਿਰ ਲਾ ਦਿੱਤਾ ਤੇ ਬਰਸ਼ੇ ਤੇ ਟੰਗ ਕੇ ਨਵਾਬ ਕਪੂਰ ਸਿੰਘ ਜੀ ਦੇ ਸਾਹਮਣੇ ਲਿਆ ਗੱਡਿਆ। ਨਵਾਬ ਸਾਹਿਬ ਨੇ ਭਾਈ ਅਗੜ ਸਿੰਘ ਨੂੰ ਉੱਠ ਕੇ ਸ਼ਾਤੀ ਨਾਲ ਲਾਇਆ ਤੀਜੀ ਸ਼ੁਕਰਚੱਕੀਆ ਮਾਝੇ ਦੇ ਪਿੰਡ ਸ਼ੁਕਰਚੱਕ ਤੋਂ ਮਿਸਲ ਸ਼ੁਕਰਚੱਕੀਆ ਬੁੱਢਾ ਸਿੰਘ ਜਿਸ ਨੂੰ ਪਿੰਡ ਵਾਲੇ ਦੇਸੂ ਵੀ ਕਹਿੰਦੇ ਸਨ ਇਸ ਪਰਿਵਾਰ ਦਾ ਪਹਿਲਾ ਅਮਰਤਧਾਰੀ ਸਿੰਘ ਸੀ ਉਸ ਦੇ ਕੋਲ ਇੱਕ ਘੋੜੀ ਸੀ ਜਿਸ ਤੇ ਉਸਨੇ ਰਾਵੀ ਚਨਾ ਜੇਹਲਮ ਘਟੋ ਘਟ ਪੰਜਾਹ ਵੀਰ ਪਾਰ ਕੀਤੇ ਸਨ ਉਸ ਘੋੜੀ ਨੂੰ ਦੇਸੀ ਕਿਹਾ ਜਾਂਦਾ ਸੀ ਜਿਸ ਤੋਂ ਇਸ ਦਾ ਨਾਂ ਦੇਸੂ ਪੈ ਗਿਆ ਉਸਦੀ ਦਲੇਰੀ ਇਲਾਕੇ ਵਿੱਚ ਪ੍ਰਸਿੱਧ ਸੀ ਮਰਨ ਵੇਲੇ ਉਸ ਦੇ ਸਰੀਰ ਤੇ 30 ਦੇ ਲਗਭਗ ਫੱਟ ਸਨ ਜਿਨ੍ਹਾਂ ਵਿੱਚੋਂ 9 ਗੋਲੀਆਂ ਦੇ ਤੇ ਬਾਕੀ ਤੀਰਾਂ ਤਲਵਾਰਾਂ ਦੇ ਸਨ ਬੁੱਢਾ ਸਿੰਘ ਨੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਰਲ ਕੇ ਵੀ ਕੁੱਝ ਜੰਗਾਂ ਲੜੀਆਂ ਕਹਿੰਦੇ ਨੇ ਕਿ ਇੱਕ ਵਾਰ ਉਸ ਨੇ ਕਿਸੇ ਪਿੰਡ ਵਿੱਚੋਂ ਕੁੱਝ ਪਸ਼ੂ ਖੋਲ ਲਿਆਂਦੇ ਮੰਗਰੋ ਜਦ ਉਸ ਨੂੰ ਪਤਾ ਲੱਗਾ ਕਿ ਉਹ ਪਸ਼ੂ ਤਾਂ ਇੱਕ ਗਰੀਬ ਬੇਵਾ ਦੇ ਹਨ ਤਾਂ ਚੁੱਪਚਾਪੀਤੇ ਜਾ ਕੇ ਉਹਨਾਂ ਨੂੰ ਉਸ ਵਿਧਵਾ ਦੇ ਘਰ ਛੱਡ ਆਇਆ ਬੁੱਢਾ ਸਿੰਘ ਦੀ ਮੌਤ ਤੇ ਉਸਦੀ ਤੀਵੀ ਨੇ ਵੀ ਆਪਣੀ ਛਾਤੀ ਵਿੱਚ ਕਟਾਰ ਮਾਰ ਲਈ ਤੇ ਦੋਹਾਂ ਦਾ ਇਕੱਠਿਆਂ ਸੰਸਕਾਰ ਕੀਤਾ ਗਿਆ ਬੁੱਢਾ ਸਿੰਘ ਦੇ ਪੁੱਤਰ ਨੌਤ ਸਿੰਘ ਨੇ ਮਜੀਠੇ ਦੇ ਜ਼ਿਮੀਂਦਾਰ ਗੁਲਾਬ ਸਿੰਘ ਦੀ ਧੀ ਨਾਲ ਵਿਆਹ ਕੀਤਾ ਨੌਤ ਸਿੰਘ ਖੇਤੀ ਤਿਆਕ ਕੇ ਫੈਜ਼ਲਪੁਰੀਆ ਮਿਸਲ ਵਿੱਚ ਭਰਤੀ ਹੋ ਗਿਆ ਤੇ ਹੌਲੀ-ਹੌਲੀ ਸਰਦਾਰ ਬਣ ਗਿਆ ਅਫਗਾਨਾਂ ਨਾਲ ਇੱਕ ਜੰਗ ਵਿੱਚ ਨੌਤ ਸਿੰਘ ਦੇ ਸਿਰ ਵਿੱਚ ਗੋਲੀ ਲੱਗ ਗਈ ਜਿਸ ਨੇ ਉਸ ਨੂੰ ਘਾਤਕ ਫੱਟ ਦਿੱਤਾ ਨੌਦ ਸਿੰਘ ਦੇ ਪੁੱਤਰ ਚੜਤ ਸਿੰਘ ਨੇ ਅਲੱਗ ਮਿਸਲ ਸ਼ੁਕਰਚਕੀਆਂ ਬਣਾਈ ਉਸ ਨੇ ਮੁਗਲ ਇਲਾਕਿਆਂ ਦੀ ਲੁੱਟਮਾਰ ਸ਼ੁਰੂ ਕੀਤੀ ਲੁੱਟੇ ਪੈਸੇ ਨਾਲ ਉਹ ਲਾਹੌਰ ਦੇ ਉੱਤਰ ਵੱਲ ਛੋਟਾ ਜਿਹਾ ਕੱਚਾ ਕਿਲਾ ਉਸਾਰ ਲਿਆ ਇਹ ਕੋਟ ਫੌਜ਼ਲੀ ਸ਼ੌਣੀ ਵੀ ਸੀ ਤੇ ਲੁੱਟਮਾਲ ਦਾ ਗੋਦਾਮ ਵੀ ਪੰਥ ਦੇ ਸਾਂਝੇ ਮੰਤਵ ਲਈ ਜੋ ਕਿ ਮੁਗਲ ਰਾਜ ਦੀ ਜੜ ਪੁੱਟਣਾ ਸੀ ਜੋ ਕਿ ਮੁਗਲ ਰਾਜ ਦੀ ਜੜ ਪੁੱਟਣਾ ਸੀ ਇੱਕ ਫੌਜੀ ਸ਼ੌਣੀ ਸੀ ਚੌਥੀ ਨਿਸ਼ਾਨਾ ਵਾਲੀ ਮਿਸਲ ਜਿਸ ਦੇ ਜਥੇਦਾਰ ਸਰਦਾਰ ਦਸੌਂਦਾ ਸਿੰਘ ਸਨ ਜੋ ਦਲ ਖਾਲਸਾ ਦੇ ਨਿਸ਼ਾਨ ਬਰਦਾਰ ਸਨ ਉਹਨਾਂ ਨੇ ਜਥੇਦਾਰ ਬਾਬਾ ਦਰਬਾਰਾ ਸਿੰਘ ਤੋਂ ਅਮਰਤ ਛਕਿਆ ਸੀ ਪੰਥ ਜਿੱਧਰ ਵੀ ਚੜ੍ਹਾਈ ਕਰਦਾ ਇਹਨਾਂ ਦਾ ਜਥਾ ਸਭ ਤੋਂ ਅੱਗੇ ਨਿਸ਼ਾਨ ਲੈ ਕੇ ਚੱਲਦਾ ਸੀ ਇਸੇ ਲਈ ਇਹਨਾਂ ਦੀ ਮਿਸਲ ਨੂੰ ਨਿਸ਼ਾਨਾ ਵਾਲੀ ਮਿਸਲ ਕਿਹਾ ਗਿਆ ਪੰਜਵੀਂ ਭੰਗੀ ਮਿਸਲ ਪਾਂਜਵੜ ਪਿੰਡ ਦੇ ਬਾਬੇ ਸ਼ੱਜਾ ਸਿਉ ਨੇ ਬਾਬਾ ਬੰਦਾ ਸਿੰਘ ਤੋਂ ਖੰਡੇ ਕੀ ਪਾਹੁਲ ਲਈ ਤੇ ਸਿੰਘ ਸਜ ਗਿਆ ਉਸ ਨੇ ਆਪਣੇ ਸਾਥੀਆਂ ਭੀਮਾ ਸਿੰਘ ਕਸੂਰ ਮੂਲਾ ਸਿੰਘ ਤੇ ਜੱਟ ਸਿੰਘ ਨੂੰ ਵੀ ਅੰਮ੍ਰਿਤ ਛਕਾ ਲਿਆ ਮੰਗਰੋ ਸ਼ੱਜਾ ਸਿੰਘ ਨੇ ਹੋਰ ਬਹੁਤ ਸਿੰਘਾਂ ਨੂੰ ਵੀ ਸਿੰਘ ਸਜਾਇਆ ਇਸ ਮਿਸਲ ਇਸ ਮਿਸਲ ਦੇ ਮੁਖੀ ਸਰਦਾਰ ਸ਼ਹੀਦੀ ਦੇਗ ਜਿਸ ਨੂੰ ਭੰਗ ਵੀ ਕਿਹਾ ਜਾਂਦਾ ਸੀ ਪੀਨ ਦੇ ਆਦੀ ਸਨ ਜਿਸ ਤੋਂ ਇਹਨਾਂ ਨੂੰ ਪੰਗੀ ਕਿਹਾ ਜਾਣ ਲੱਗਿਆ ਸ਼ੱਜਾ ਸਿੰਘ ਮੰਗਰੋ ਭੀਮ ਸਿੰਘ ਸਰਦਾਰ ਬਣਿਆ ਉਸਨੇ ਆਪਣੇ ਆਸ-ਪਾਸ ਦੇ ਪਿੰਡਾਂ ਵਿੱਚੋਂ ਹੋਰ ਸਿੰਘ ਆਪਣੇ ਨਾਲ ਰਲائے ਤੇ ਮੰਗਰੋ ਇਹਨਾਂ ਨਾਦਰ ਸ਼ਾਹ ਨਾਲ ਟੱਕਰ ਲਈ ਭੀਮ ਸਿੰਘ ਮੰਗਰੋ ਉਸ ਦਾ ਭਤੀਜਾ ਹਰੀ ਸਿੰਘ ਪੰਗੀਆਂ ਦਾ ਮੁਖੀ ਬਣਿਆ ਹਰੀ ਸਿੰਘ ਨੇ ਬਹੁਤ ਦਲੇਰੀ ਭਰੇ ਕਾਰਨਾਮੇ ਕੀਤੇ ਤੇ ਮਿਸਲ ਦਾ ਬਹੁਤ ਵਾਧਾ ਹੋਇਆ ਹੁਣ ਤੱਕ ਇਸ ਮਿਸਲ ਵਿੱਚ 20000 ਲੜਾਕੇ ਭਰਤੀ ਹੋ ਗਏ ਸਨ ਪੰਗੀ ਮਿਸਲ ਸਾਰੀਆਂ ਮਿਸਲਾਂ ਵਿੱਚੋਂ ਵੱਡੀ ਤੇ ਤਾਕਤਵਰ ਮਿਸਲ ਬਣ ਕੇ ਅੱਗੇ ਆਈ। ਮੁੱਖ ਟਿਕਾਣਾ ਅੰਮ੍ਰਿਤਸਰ ਸਾਹਿਬ ਦੇ ਗਿਲਵਾਈ ਵਿੱਚ ਰੱਖਿਆ। ਸਿਆਲਕੋਟ, ਕੜਿਆਵਲ, ਸਿਆਲਕੋਟ, ਕੜਿਆਲ, ਮੀਰੋਵਾਲ ਫਤਿਹ ਕੀਤੇ। ਜਨਿਓਟ ਤੱਕ ਲੁੱਟ ਮਚਾਈ ਤੇ ਅਬਦਾਲੀ ਨਾਲ ਸਿੱਧੀ ਟੱਕਰ ਲਈ। ਖਵਾਜਾ ਸੈਦ ਦੇ ਕੋਟ ਤੇ ਹੱਲਾ ਕੀਤਾ ਜਿੱਥੇ ਲਾਹੌਰ ਬੈਠੇ ਅਫਗਾਨ ਗਵਰਨਰ ਦਾ ਹਥਿਆਰਾਂ ਦਾ ਜ਼ਖੀਰਾ ਸੀ। ਇਹ ਸਾਰਾ ਜ਼ਖੀਰਾ ਹਰੀ ਸਿੰਘ ਨੇ ਲੁੱਟ ਲਿਆ ਇਹ ਕਿਲਾ ਲਾਹੌਰ ਤੋਂ ਬਸ 2 ਮੀਲ ਦੀ ਵਿੱਥ ਤੇ ਹੀ ਸੀ ਮੰਗਰੋ ਹਰੀ ਸਿੰਘ ਨੇ ਸਿੰਧ ਅਤੇ ਡੇਰਾ ਜਤ ਉੱਤੇ ਕਬਜ਼ਾ ਕੀਤਾ ਪੰਗੀ ਮਿਸਲ ਦੇ ਯੋਧਿਆਂ ਨੇ ਮੜਜੇ ਮਾਲਵੇ ਦੇਸ਼ ਵਿੱਚ ਬਹੁਤ ਮੱਲਾ ਮਾਰੀਆਂ 12000 ਘੋਟ ਸਵਾਰਾਂ ਨੇ ਜੰਮੂ ਉੱਤੇ ਚੜ੍ਹਾਈ ਕੀਤੀ ਤੇ ਰਾਜੇ ਰਣਜੀਤ ਦੇਵ ਨੂੰ maat hit ਕਰ ਲਿਆ ਵੱਡੇ ਘੱਲੂ ਘਾਰੇ ਮੰਗਰੋ ਜਦ ਪੰਥ ਨੇ ਸਾਰੀਆਂ ਮਿਸਲਾਂ ਨੂੰ ਬੁੱਢਾ ਦਲ ਤੇ ਤਰਨਾ ਦਲ ਵਿੱਚ ਵੰਡਿਆ ਤਰਨੇ ਦਲ ਵਿੱਚ ਪੰਜ ਮਿਸਲਾਂ ਸ਼ਾਮਲ ਕੀਤੀਆਂ ਗਈਆਂ ਤਰਨੇ ਦਲ ਦਾ ਸਾਂਝਾ ਜਥੇਦਾਰ ਹਰੀ ਸਿੰਘ ਪੰਗੀ ਨੂੰ ਲਾਇਆ ਗਿਆ 6ਵੀਂ ਕਨਈਆ ਪਿੰਡ ਕਾਨੇ ਦੇ ਸਰਦਾਰ ਜੈ ਸਿੰਘ ਜਥੇਦਾਰ ਬਣੇ ਕੁਝ ਆਖਦੇ ਹਨ ਕਿ ਪਿੰਡ ਕਾਨੇ ਤੋਂ ਇਹਨਾਂ ਨੂੰ ਕਨਈਏ ਕਹਿਣ ਲੱਗੇ ਪਰ ਇਹਨਾਂ ਨੂੰ ਕਨਈਏ ਆਖਣ ਦਾ ਇੱਕ ਕਾਰਨ ਹੋਰ ਵੀ ਹੈ ਸਰਦਾਰ ਜੈ ਸਿੰਘ ਬਹੁਤ ਸੋਹਣਾ ਸੀ ਜਿਸ ਕਰਕੇ ਪਿੰਡ ਵਿੱਚ ਸਾਰੇ ਜੈ ਸਿੰਘ ਨੂੰ ਕ੍ਰਿਸ਼ਨ ਕਨਈਆ ਕਹਿ ਕੇ ਸੱਜਦੇ ਸਨ ਇਸ ਕਰਕੇ ਸਰਦਾਰ ਦੇ ਨਾਮ ਤੋਂ ਹੀ ਮਿਸਲ ਦਾ ਨਾਮ ਕਨਈਆ ਪੈ ਗਿਆ ਸਤਵੀਂ ਨਕਈ ਇਹ ਸਭ ਨਾਲੋਂ ਛੋਟੀ ਮਿਸਲ ਸੀ ਜਥੇਦਾਰ ਸਰਦਾਰ ਹੀਰਾ ਸਿੰਘ ਬਣੇ ਇਹਨਾਂ ਦੇ ਇਲਾਕੇ ਨਕਾ ਤੋਂ ਹੀ ਇਹਨਾਂ ਨੂੰ ਨਕਈ ਕਹਿਣ ਲੱਗੇ ਅੱਠਵੀਂ ਡੱਲੇਵਾਲੀਆ ਰਾਵੀ ਦੇ ਪਤਨਾ ਤੇ ਸਥਿਤ ਪਿੰਡ ਡੱਲੇਵਾਲ ਦੇ ਭਾਈ ਗੁਲਾਬ ਸਿੰਘ ਜਥੇਦਾਰ ਸਨ ਭਾਈ ਗੁਰਦਿਆਲ ਸਿੰਘ ਭਾਈ ਹਰਦਿਆਲ ਸਿੰਘ ਤੇ ਭਾਈ ਜੈਪਾਲ ਸਿੰਘ ਤਿੰਨ ਭਰਾ ਵੀ ਇਸ ਮਿਸਲ ਦੇ ਮੁਖੀ ਸਿੰਘਾਂ ਵਿੱਚੋਂ ਸਨ ਜਦ ਕਲਾਂਨੌਰ ਦੀ ਜੰਗ ਵਿੱਚ ਸਰਦਾਰ ਗੁਲਾਬ ਸਿੰਘ ਸ਼ਹੀਦ ਹੋ ਗਿਆ ਤਾਂ ਡੱਲੇਵਾਲੀਆ ਮਿਸਲ ਦੇ ਸਰਦਾਰ ਭਾਈ ਗੁਰਦਿਆਲ ਸਿੰਘ ਬਣੇ ਭਾਈ ਗੁਰਦਿਆਲ ਸਿੰਘ ਦਾ ਪਰਿਵਾਰ ਐਡੀ ਐਡਾ ਸਦਕੀ ਸੀ ਕਿ ਪੰਥ ਸੇਵਾ ਹਿੱਤ ਜਾਨ ਵਾਰਨ ਨੂੰ ਵੀ ਪਲ ਨਹੀਂ ਸੀ ਲਾਉਂਦਾ ਛੋਟੇ ਛੋਟੇ ਕੱਲੂ ਕਾਰੇ ਦੀ ਉਹ ਘਟਨਾ ਯਾਦ ਹੈ ਜਦ ਮਾਰੂ ਮਾਰ ਕਰਦੇ ਸਿੰਘ ਮੁੜ ਦਰਿਆ ਦੇ ਕੰਡੇ ਤੇ ਆ ਗਏ ਸਨ ਤੇ ਬਿਆਸ ਦੀਆਂ ਲਹਿਰਾਂ ਪੱਥਰਾਂ ਨਾਲ ਟਕਰਾ ਕੇ ਭਿਆਨਕ ਸ਼ੋਰ ਪੈਦਾ ਕਰ ਰਹੀਆਂ ਸਨ। ਥੱਕੇ ਟੁੱਟੇ ਭੁੱਖੇ ਤੇ ਆਏ ਤੇ ਜ਼ਖਮੀ ਸਿੰਘ ਦਰਿਆ ਦੇ ਕਿਨਾਰੇ ਤੇ ਖਲੋਤੇ ਸਨ। ਬਰਸਾਤਾਂ ਹੋਣ ਕਾਰਨ ਦਰਿਆ ਇੰਨਾ ਜ਼ੋਰਾਂ ਤੇ ਸੀ ਕਿ ਰਾਹ ਵਿੱਚ ਆਉਣ ਵਾਲੇ ਵੱਡੇ ਰੁੱਖਾਂ ਨੂੰ ਵੀ ਜੜੋ ਪੁੱਟ ਕੇ ਨਾਲ ਵਹਾ ਕੇ ਲਿਜਾ ਰਿਹਾ ਸੀ। ਦਰਿਆ પાર ਕਰਨ ਲਈ ਲਹਿਰਾਂ ਦਾ ਜ਼ੋਰ ਦੇਖਣਾ ਜ਼ਰੂਰੀ ਸੀ। ਉਹ ਦਰਿਆ ਵਿੱਚ ਉਤਰੇ ਬਗੈਰ ਨਹੀਂ ਦੇਖਿਆ ਜਾ ਸਕਦਾ ਸੀ ਜਦ ਹੀ ਡੱਲੇ ਵਾਲੀਏ ਸਰਦਾਰ ਗੁਰਦਿਆਲ ਸਿੰਘ ਬੋਲੇ ਸਿਰ ਲੱਗਣਗੇ ਖਾਲਸਾ ਜੀ ਕੁਰਬਾਨੀ ਹੋਵੇਗੀ ਕੁਝ ਸਿੰਘਾਂ ਦੀ ਫੇਰ ਹੀ ਸਾਰਾ ਜੱਥਾ ਪਾਰ ਕਰ ਸਕੇਗਾ ਤਾਂ ਉਹਨਾਂ ਦੇ ਦੋਵੇਂ ਸਕੇ ਭਰਾਵਾਂ ਨੇ ਘੋੜੇ ਦਰਿਆ ਵਿੱਚ ਉਤਾਰ ਦਿੱਤੇ ਪਰ ਉਹ ਦੋਹੇ ਸੂਰਮੇ ਵਾਪਸ ਨਹੀਂ ਪਰਤੇ ਤੇ ਦਰਿਆ ਦੀ ਭੇਟ ਹੋ ਗਏ ਬਾਬੇ ਨੇ ਸਾਨੂੰ ਕੁਝ ਸਮਾਂ ਪਹਿਲਾਂ ਸੁਣਾਈ ਕਥਾ ਯਾਦ ਕਰਵਾਈ ਇੱਕ ਲੜਾਈ ਵਿੱਚ ਸਰਦਾਰ ਗੁਰਦਿਆਲ ਸਿੰਘ ਦੇ ਸ਼ਹੀਦ ਹੋ ਜਾਣ ਮੰਗਰੋ ਸਰਦਾਰ ਤਾਰਾ ਸਿੰਘ ਗੈਬਾ ਇਸ ਮਿਸਲ ਦਾ ਜਥੇਦਾਰ ਬਣਿਆ ਨੌਵੀਂ ਮਿਸਲ ਸ਼ਹੀਦਾਂ ਜਿਸ ਦੇ ਸਰਦਾਰ ਜਿਸ ਦੇ ਜਥੇਦਾਰ ਸ਼ਹੀਦ ਬਾਬਾ ਦੀਪ ਸਿੰਘ ਜੀ ਬਣੇ ਬਾਬਾ ਜੀ ਦਾ ਪਿੰਡ ਪਹੂਵਿੰਡ ਸੀ ਪਰ ਉਹ ਦਮਦਮੇ ਟਿਕੇ ਹੋਏ ਸਨ ਉਹ ਕਲਗੀਧਰ ਮਹਾਰਾਜ ਦੇ ਹਜ਼ੂਰੀ ਸਿੰਘਾਂ ਵਿੱਚੋਂ ਸਨ ਮਹਾਰਾਜ ਕੋਲੇ ਹੀ ਉਹਨਾਂ ਅਮਰਤ ਛਕਿਆ ਤੇ ਸੱਚੇ ਪਾਤਸ਼ਾਹ ਨਾਲ ਰਹਿ ਕੇ ਕਈ ਲੜਾਈਆਂ ਵੀ ਲੜੀਆਂ ਮੰਗਰੋਂ ਜਦ ਮਹਾਰਾਜ ਨਦੇੜ ਨੂੰ ਚਾਲਾ ਪਾਉਣ ਲੱਗੇ ਤਾਂ ਉਹਨਾਂ ਬਾਬਾ ਦੀਪ ਸਿੰਘ ਜੀ ਨੂੰ ਦਮਦਬੇ ਰਹਿਣ ਦੀ ਸੇਵਾ ਬਖਸ਼ੀ। ਬਾਬਾ ਜੀ ਨੇ ਭਾਈ ਮਣੀ ਸਿੰਘ ਜੀ ਨਾਲ ਰਲ ਕੇ ਗੁਰੂ ਗ੍ਰੰਥ ਸਾਹਿਬ ਦੇ ਉਤਾਰਿਆਂ ਦੀ ਸੇਵਾ ਵੀ ਕੀਤੀ ਆਪਣੀ ਸ਼ਹਾਦਤ ਤੱਕ ਉਹ ਇਹ ਸੇਵਾ ਨਿਰੰਤਰ ਕਰਦੇ ਰਹੇ। ਬਾਬਾ ਜੀ ਦੇ ਜਥੇ ਐਸੇ ਸਿੰਘ ਸਨ ਜੋ ਸ਼ਹੀਦੀਆਂ ਪਾਉਣ ਲਈ ਸਦਾ ਕਾਲੇ ਰਹਿੰਦੇ ਸਨ। ਇਸ ਲਈ ਇਹਨਾਂ ਨੂੰ ਸ਼ਹੀਦਾਂ ਦਾ ਜਥਾ ਕਿਹਾ ਜਾਂਦਾ ਸੀ। ਮਣਮਣ ਲੋਹਾ ਸ਼ਰੀਰ ਨਾਲ ਮੜ ਕੇ ਤੁਰਨ ਵਾਲੇ ਮਿਸਲ ਸ਼ਹੀਦਾਂ ਦੇ ਸੂਰਮਿਆਂ ਤੋਂ ਵੈਰੀ ਭੈ ਖਾਂਦਾ ਸੀ ਦਸਵੀਂ ਕਰੋੜ ਸਿੰਘੀਆਂ ਇਸ ਮਿਸਲ ਦਾ ਮੋਢੀ ਸੂਰਮਾ ਸਰਦਾਰ ਬਾਬਾ ਸ਼ਾਮ ਸਿੰਘ ਸੀ ਬਾਬਾ ਸ਼ਾਮ ਸਿੰਘ ਉਹਨਾਂ ਸਿੰਘਾਂ ਵਿੱਚੋਂ ਸਨ ਜਿਨ੍ਹਾਂ ਦਸਵੀਂ ਪਾਤਸ਼ਾਹ ਤੋਂ ਲੈ ਕੇ ਪੰਥ ਦੇ ਦਿੱਲੀ ਫਤਿਹ ਕਰਨ ਤੱਕ ਦਾ ਸਮਾਂ ਦੇਖਿਆ ਸੀ ਐਨੇ ਸਮੇਂ ਦੌਰਾਨ ਪੰਥ ਜਿੰਨਾ ਵੀ ਦੁੱਖਾਂ ਸੁੱਖਾਂ ਥਾਣੀ ਲੰਘਿਆ ਸਭ ਨਾਲ ਬਾਬਾ ਸ਼ਾਮ ਸਿੰਘ ਰੂਬਰੂ ਹੋਇਆ ਬਾਬਾ ਜੀ ਦਾ ਦਬਦਬਾ ਮੁਗਲ ਫੌਜਾਂ ਵਿੱਚ ਇੰਨਾ ਸੀ ਕਿ ਦੁਸ਼ਮਣ ਸਿਪਾਈਆਂ ਵਿੱਚ ਇਹ ਗੱਲ ਮਸ਼ਹੂਰ ਸੀ ਕਿ ਬਾਬਾ ਸ਼ਾਮ ਸਿੰਘ ਬਿਨਾਂ ਕਿਸੇ ਹਥਿਆਰ ਤੋਂ ਵੀ ਕਈ ਮੁਗਲਾਂ ਨੂੰ ਪਾਰ ਬੁਲਾ ਸਕਦਾ ਹੈ। ਬਾਬਾ ਸ਼ਾਮ ਸਿੰਘ ਦਾ ਸਾਥੀ ਸਰਦਾਰ ਕਰਮ ਸਿੰਘ ਜਲੰਧਰ ਦੀ ਜੰਗ ਵਿੱਚ ਬੇਮਿਸਾਲ ਤੇ ਬੇਜੋੜ ਬਹਾਦਰੀ ਨਾਲ ਲੜਿਆ ਤੇ ਸ਼ਹੀਦੀ ਪ੍ਰਾਪਤ ਕੀਤੀ। ਬਾਬਾ ਜੀ ਦੇ ਹੀ ਜੱਥੇ ਦੇ ਇੱਕ ਸਿੰਘ ਕਰੋੜਾ ਸਿੰਘ ਤੋਂ ਮਿਸਲ ਦਾ ਨਾ ਕਰੋੜ ਸਿੰਘ ਹੀ ਆ ਪਿਆ। ਟਾਂਡੇ ਦੀ ਲੜਾਈ ਵਿੱਚ ਦੀਵਾਨ ਬਿਸ਼ੰਬਰ ਦਾਸ ਦਾ ਸਿਰ ਕਰੋੜਾ ਸਿੰਘ ਨੇ ਹੀ ਵੱਢਿਆ ਸੀ ਇਸ ਮਿਸਲ ਦੇ ਸੂਰਮੇ ਸਿੰਘਾਂ ਨੇ ਹੀ ਮੰਗਰੋਂ ਦਿੱਲੀ ਫਤਿਹ ਕੀਤੀ ਤੇ ਪੰਥ ਦਾ ਨਿਸ਼ਾਨ ਲਾਲ ਕਿਲੇ ਤੇ ਚੁਲਾਇਆ ਇਨ੍ਹਾਂ ਸੂਰਬੀਰ ਯੋਧਿਆਂ ਨੇ ਹੀ ਦਿੱਲੀ ਨੂੰ ਖਾਲਸੇ ਦੇ ਕਦਮਾਂ ਵਿੱਚ ਨਿਵਾਇਆ 11ਵੀਂ ਸੰਗਣੀਆਂ ਜੋ ਜੱਥੇਦਾਰ ਆਨੰਦ ਸਿੰਘ ਸੰਗਣੀਆਂ ਤੋਂ ਚੱਲੀ ਤੇ ਜਿਸ ਨੂੰ ਮੰਗਰੋਂ ਮਿਸਲ ਰਾਮਗੜੀਆ ਕਰਕੇ ਪ੍ਰਸਿੱਧੀ ਮਿਲੀ ਇਨਾਂ ਦਾ ਮੁਖੀ ਸਰਦਾਰ ਖੁਸ਼ਿਹਾਲ ਸਿੰਘ ਸੀ ਜਿਸ ਨੇ ਬਾਬਾ ਬੰਦਾ ਸਿੰਘ ਤੋਂ ਖੰਡੇ ਦੀ ਪਾਹੁਲ ਲਈ ਬਾਬਾ ਬੰਦਾ ਸਿੰਘ ਨਾਲ ਲੜ ਕੇ ਹੀ ਉਹ ਮੁਗਲਾਂ ਨਾਲ ਲੋਹਾ ਲੈਂਦਾ ਰਿਹਾ ਤੇ ਇੱਕ ਜੰਗ ਵਿੱਚ ਸ਼ਹੀਦੀ ਪਾ ਗਿਆ ਖੁਸ਼ਿਹਾਲ ਸਿੰਘ ਮਗਰੋਂ ਸਰਦਾਰ ਆਨੰਦ ਸਿੰਘ ਸੰਗਣੀਆਂ ਮੁਖੀ ਬਣਿਆ ਜੱਸਾ ਸਿੰਘ ਤਾਰਾ ਸਿੰਘ ਤੇ ਮਾਲੀ ਸਿੰਘ ਨਾਮੀ ਤਿੰਨ ਭਰਾ ਆਨੰਦ ਸਿੰਘ ਨਾਲ ਸ਼ਾਮਿਲ ਹੋਏ ਆਨੰਦ ਸਿੰਘ ਨੇ ਜੱਸਾ ਸਿੰਘ ਨੂੰ ਆਪਣਾ ਸੈਨਾਪਤੀ ਲਾ ਲਿਆ ਜੱਸਾ ਸਿੰਘ ਦੇ ਦਾਦੇ ਭਾਈ ਹਰਦਾਸ ਸਿੰਘ ਨੇ ਕਲਗੀਧਰ ਮਹਾਰਾਜ ਤੋਂ ਅੰਮ੍ਰਿਤ ਛਕਿਆ ਸੀ। ਨੰਦ ਸਿੰਘ ਦੇ ਚਲਾਣਾ ਕਰ ਜਾਣ ਮਗਰੋਂ ਜੱਸਾ ਸਿੰਘ ਮਿਸਲਦਾਰ ਬਣਿਆ ਮੰਗਰੋ ਰਾਮਗੜ੍ਹ ਜਿਸ ਦਾ ਪਹਿਲਾ ਨਾਂ ਰਾਮਰੌਣੀ ਸੀ ਕਿਲੇ ਦਾ ਪ੍ਰਬੰਧ ਇਹਨਾਂ ਕੋਲ ਆਉਣ ਕਾਰਨ ਇਹਨਾਂ ਦੇ ਨਾਮ ਨਾਲ ਰਾਮਗੜੀਏ ਲੱਗ ਗਿਆ ਤੇ ਮਿਸਲ ਦਾ ਨਾਂ ਵੀ ਰਾਮਗੜੀਆ ਮਿਸਲ ਹੋ ਗਿਆ। ਇਹ ਸਨ ਖਾਲਸੇ ਦੀਆਂ 11 ਮਿਸਲਾਂ। ਜਿਨ੍ਹਾਂ ਨੇ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੀ ਧਰਤੀ ਤੋਂ ਦੁਖੀਆਂ ਦਾ ਸਫਾਇਆ ਕਰਨਾ ਸੀ ਵਿਦੇਸ਼ੀ ਤਾੜਵੀਆਂ ਨੂੰ ਭਜਾਉਣਾ ਸੀ ਤੇ ਰਾਜ ਖਾਲਸਾ ਦੀਆਂ ਨੀਹਾਂ ਪੱਕੀਆਂ ਕਰਨੀਆਂ ਸਨ। ਬਾਬੇ ਨੇ ਸਾਨੂੰ ਸਭ ਮਿਸਲਾਂ ਦੀ ਸੰਖੇਪ ਜਹੀ ਜਾਣਕਾਰੀ ਦੇ ਦਿੱਤੀ ਤਾਂ ਸਾਡੇ ਮਨ ਵਿੱਚ ਮਿਸਲਾਂ ਬਾਰੇ ਹੋਰ ਜਾਣਨ ਦੀ ਇੱਛਾ ਪ੍ਰਬਲ ਹੋਣ ਲੱਗੀ। ਬਾਬਾ ਸਾਡੇ ਚਿਹਰੇ ਪੜਦਿਆਂ ਬੋਲਿਆ ਅੱਗੋਂ ਹੁਣ ਜੋ ਕਥਾ ਤੁਸੀਂ ਸਰਵਨ ਕਰਨੀ ਹੈ ਉਹ ਇਨ੍ਹਾਂ ਮਿਸਲਾਂ ਦੇ ਆਲੇ ਦੁਆਲੇ ਹੀ ਪ੍ਰਕਰਮਾ ਕਰੇਗੀ। ਤੇ ਅਸੀਂ ਸਤਬਚਨ ਬਾਬਾ ਜੀ ਕਹਿ ਕੇ ਸੁਰਤ ਫੇਰ ਅਕਾਲ ਬੁੰਗੇ ਤੇ ਲੈ ਗਏ ਫੈਸਲਾ ਇਹ ਵੀ ਕੀਤਾ ਗਿਆ ਕਿ ਹਰ ਮਿਸਲ ਆਪਣੇ ਅੰਦਰੂਨੀ ਮਾਮਲਿਆਂ ਲਈ ਆਜ਼ਾਦ ਹੋਵੇਗੀ ਪਰ ਦਲ ਖਾਲਸਾ ਦੇ ਜਥੇਦਾਰ ਦਾ ਹਰ ਹੁਕਮ ਮੰਨਣ ਦੀ ਸਦਾ ਪਾਬੰਦ ਰਹੇਗੀ ਕਿਸੇ ਵੀ ਮਿਸਲ ਵਿੱਚ ਸ਼ਾਮਿਲ ਹੋਣ ਵਾਲੇ ਹਰ ਸਿੰਘ ਲਈ ਨਿਤਨੇਮੀ ਹੋਣਾ ਲਾਜ਼ਮੀ ਸੀ ਨਾਲ ਹੀ ਸ਼ਸਤਰ ਵਿੱਦਿਆ ਤੇ ਘੋੜਸਵਾਰੀ ਵਿੱਚ ਵੀ ਨਿਪੁੰਨ ਹੋਣਾ ਜ਼ਰੂਰੀ ਸੀ ਇਸ ਮਗਰੋਂ ਸਿੰਘਾਂ ਨੇ ਪੰਜਾਬ ਦੇ ਬਹੁਤ ਹਿੱਸੇ ਉੱਤੇ ਰਾਖੀ ਪ੍ਰਬੰਧ ਕਾਇਮ ਕੀਤਾ ਜਿਹੜੇ ਪੰਚ ਚੌਧਰੀ ਲੰਬਰਦਾਰ ਆਪਣੇ ਇਲਾਕੇ ਦੀ ਫਸਲ ਵਿੱਚੋਂ ਸਿੰਘਾਂ ਨੂੰ ਹਿੱਸਾ ਦੇਣਾ ਮੰਨ ਗਏ ਉਹਨਾਂ ਦੀ ਚੋਰਾ ਧਾੜਵੀਆਂ ਲੁਟੇਰਿਆਂ ਜ਼ਾਲਮ ਹਾਕਮਾਂ ਤੇ ਉਹਨਾਂ ਦੇ ਕਰਿੰਦਿਆਂ ਤੋਂ ਰੱਖਿਆ ਹੁਣ ਖਾਲਸੇ ਦੇ ਸਿਰ ਸੀ ਖਾਲਸਾ ਕਿਸੇ ਤੋਂ ਜ਼ਬਰਨ ਕਰ ਨਹੀਂ ਸੀ ਵਸੂਲਦਾ ਇਸ ਲਈ ਜਿੱਥੇ-ਜਿੱਥੇ ਜੀਨੂ ਜੀਨੂ ਵੀ ਸਿੰਘਾਂ ਦੇ ਰਾਖੀ ਪ੍ਰਬੰਧ ਦਾ ਪਤਾ ਲੱਗਿਆ ਉਹ ਖਾਲਸੇ ਦੀ ਸ਼ਰਨ ਵਿੱਚ ਆ ਗਿਆ। ਖਾਲਸਾ ਤਾਂ ਅਰਦਾਸ ਵਿੱਚ ਹੀ ਸਦਾ ਦਰਉਂਦਾ ਹੈ ਕਿ ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਸੋ ਉਹ ਇਲਾਕੇ ਕਿਸੇ ਵੀ ਤਰ੍ਹਾਂ ਦੀ ਵਿਦੇਸ਼ੀ ਯੋਨਾ ਦੇ ਇਲਾਕੇ ਦੇ ਹਾਕਮਾਂ ਦੀ ਲੁੱਟ ਤੋਂ ਸੁਰੱਖਿਅਤ ਹੋ ਗਏ। ਇਸ ਪ੍ਰਬੰਧ ਦੌਰਾਨ ਇੱਕ ਵੀ ਐਸੀ ਮਿਸਾਲ ਨਹੀਂ ਮਿਲਦੀ ਕਿ ਸਿੰਘਾਂ ਨੇ ਆਪਣੇ ਇਲਾਕੇ ਸਿੰਘਾਂ ਨੇ ਆਪਣੇ ਹਿੱਸੇ ਲਈ ਕਿਸੇ ਨੂੰ ਤੰਗ ਕੀਤਾ ਹੋਵੇ। ਹਾਂ ਇਸ ਦੇ ਉਲਟ ਸਾਖੀਆਂ ਤਾਂ ਮਿਲਦੀਆਂ ਹਨ। ਉਲਟ ਸਾਖੀਆਂ ਹਾਂ ਜਿੰਨਾ ਕੋਈ ਹਿੱਸਾ ਵੀ ਖਾਲਸੇ ਨੂੰ ਨਹੀਂ ਦਿੱਤਾ ਤੇ ਖਾਲਸੇ ਨੇ ਉਹਨਾਂ ਦੀ ਫਿਰ ਵੀ ਰਾਖੀ ਕੀਤੀ ਉਹ ਕਿਵੇਂ ਸੁਣੋ ਪਰ ਖਾਲਸਾ ਜੀ ਸਾਡਾ ਸਭ ਕੁਝ ਧਾੜਵੀਂ ਲੁੱਟ ਕੇ ਲੈ ਗਏ ਮੀਹਾਂ ਦੀ ਮਾਰ ਕਾਰਨ ਸਾਡੀਆਂ ਐਤਕੀ ਫਸਲਾਂ ਵੀ ਨਹੀਂ ਹੋਈਆਂ ਤੁਹਾਨੂੰ ਹੁਣ ਅਸੀ ਕਰ ਕਿੱਥੋਂ ਦੇਾਂਗੇ ਪਰ ਅਸੀਂ ਫਿਰ ਵੀ ਆਪਜੀ ਦੀ ਓਟ ਠਕਾਉਂਦੇ ਹਾਂ ਖਾਲਸਾ ਜੀ ਸਾਨੂੰ ਆਸ ਹੈ ਕਿ ਲੋਟੂਆਂ ਤੋਂ ਸਾਡੀ ਰਾਖੀ ਵੀ ਖਾਲਸਾ ਜ਼ਰੂਰ ਕਰੇਗਾ ਇੱਕ ਪਿੰਡ ਦੇ ਕੁਝ ਵਸਨੀਕ ਜਿਨ੍ਹਾਂ ਦੇ ਪਿੰਡ ਨੂੰ ਮੁਗਲ ਹਾਕਮਾਂ ਨੇ ਬੁਰੀ ਤਰ੍ਹਾਂ ਲੁੱਟ ਲਿਆ ਸੀ ਖਾਲਸੇ ਦੀ ਸ਼ਰਨ ਵਿੱਚ ਆਏ ਹਾਲਾਂਕਿ ਉਹਨਾਂ ਕੋਲ ਗਵਾਉਣ ਲਈ ਕੁਝ ਵੀ ਨਹੀਂ ਸੀ ਪਰ ਉਹਨਾਂ ਨੂੰ ਡਰ ਸੀ ਕਿ ਅਗਲੀ ਸਾਰੀ ਫਸਲ ਵੀ ਮੁਗਲਾਂ ਦੇ ਘਰ ਹੀ ਪਰੇਗੀ ਸੋ ਉਹ ਖਾਲਸੇ ਕੋਲ ਅਗਾਊਂ ਰੱਖਿਆ ਲਈ ਆ ਗਏ ਤੁਹਾਡੇ ਕੋਲ ਕੁਝ ਵੀ ਨਹੀਂ ਕਈ ਇੱਕ ਢੇਲਾ ਵੀ ਨਹੀਂ ਸਿੰਘਾਂ ਦੀ ਗੱਲ ਸੁਣ ਕੇ ਪਿੰਡ ਵਾਸੀ ਚੁੱਪ ਰਹੇ ਸਗੋਂ ਉਹਨਾਂ ਨੀਵੀਆਂ ਪਾ ਲਈਆਂ ਕੋਈ ਸ਼ੋਲਿਆਂ ਦੀ ਇੱਕ ਮੁਠ ਵੀ ਨਹੀਂ ਬਾਬਾ ਸ਼ਾਮ ਸਿੰਘ ਦੀ ਗੱਲ ਸੁਣਦਿਆਂ ਕੁਝ ਪਿੰਡ ਵਾਲਿਆਂ ਨੇ ਸਿਰ ਚੁੱਕੇ ਦੱਸੋ ਕੀ ਸ਼ੋਲਿਆਂ ਦੀ ਇੱਕ ਮੁਠ ਵੀ ਨਹੀਂ ਤੁਹਾਡੇ ਕੋਲ ਐਨਾ ਕੁ ਤਾਂ ਹੈ ਖਾਲਸਾ ਜੀ ਤਾਂ ਜਾਓ ਸਿੰਘਾਂ ਨੂੰ ਇੱਕ ਮੁਠ ਸ਼ੋਲਿਆਂ ਦੀ ਹੀ ਦੇ ਦਿਓ ਤੇ ਖਾਲਸਾ ਤੁਹਾਡੀ ਹਰ ਤਰ੍ਹਾਂ ਰੱਖਿਆ ਕਰੇਗਾ ਬਾਬਾ ਸ਼ਾਮ ਸਿੰਘ ਬੋਲੇ ਤੇ ਨਾਲ ਹੀ ਉਹਨਾਂ ਆਪਣੇ ਕਮਰ ਕੱਸੇ ਵਿੱਚੋਂ ਉਜ ਕਪੜਾ ਪਾੜਿਆ ਤੇ ਉਹਨਾਂ ਪਿੰਡ ਵਾਲਿਆਂ ਨੂੰ ਫੜਾਉਂਦਿਆ ਬੋਲੇ ਇਹ ਨੀਲਾ ਕਪੜਾ ਕਿਸੇ ਸੋਟੇ ਨਾਲ ਬੰਨ ਕੇ ਪਿੰਡ ਵਿੱਚ ਉੱਚੀ ਥਾਂ ਗੱਡ ਦਿਓ ਕੋਈ ਤੁਹਾਡੇ ਵੱਲ ਅੱਖ ਚੱਕ ਕੇ ਵੀ ਨਹੀਂ ਚੱਕੇਗਾ ਤੱਤੀਆਂ ਹਵਾਵਾਂ ਵੀ ਤੁਹਾਡੇ ਪਿੰਡ ਤੋਂ ਪਾਸਾ ਵਟ ਕੇ ਲੰਘਣਗੀਆਂ ਤੇ ਉਹਨਾਂ ਪਿੰਡ ਵਾਲਿਆਂ ਇਸੇ ਤਰ੍ਹਾਂ ਕੀਤਾ ਉਸ ਮੰਗਰੋ ਕਿਸੇ ਲੁਟੇਰੇ ਧਾੜਵੀ ਦੀ ਤਾਂ ਕੀ ਮਜਾਲ ਹੋਣੀ ਸੀ ਬੱਦਲ ਵੀ ਉਸ ਪਿੰਡ ਦੀਆਂ ਪੱਕੀਆਂ ਫਸਲਾਂ ਤੋਂ ਪਰੇ ਦੀ ਲੰਘਣ ਲੱਗੇ ਦਾਲ ਖਾਸ ਖਾਲਸਾ ਨੇ ਫੈਸਲਾ ਕੀਤਾ ਸੀ ਕਿ ਜਿਸ ਇਲਾਕੇ ਤੇ ਵੀ ਕੋਈ ਸਰਦਾਰ ਆਪਣਾ ਕਬਜ਼ਾ ਕਰੇ ਤਾਂ ਉਸ ਇਲਾਕੇ ਦੀ ਸਭ ਤਰ੍ਹਾਂ ਜਾਨ ਮਾਲ ਦੀ ਰਾਖੀ ਦੀ ਜ਼ਿੰਮੇਵਾਰੀ ਵੀ ਉਸੇ ਮਿਸਲ ਦੀ ਹੋਵੇਗੀ ਲੋੜ ਪੈਣ ਤੇ ਦੂਜੀਆਂ ਮਿਸਲਾਂ ਤੋਂ ਸਹਾਇਤਾ ਲਈ ਜਾ ਸਕਦੀ ਹੈ ਇੱਕ ਸਰਦਾਰ ਦੀ ਰਾਖੀ ਵਾਲੇ ਇਲਾਕੇ ਵਿੱਚ ਕੋਈ ਦੂਜੀ ਮਿਸਲ ਕਿਸੇ ਤਰ੍ਹਾਂ ਦਾ ਦਖਲ ਨਹੀਂ ਦੇਵੇਗੀ ਖਾਲਸਾ ਜੀ ਸਾਰੇ ਮਿਸਲਦਾਰ ਸਾਲ ਵਿੱਚ ਦੋ ਵਾਰ ਅੰਮ੍ਰਿਤਸਰ ਸਾਹਿਬ ਇਕੱਠੇ ਹੋਇਆ ਕਰਨਗੇ ਆਪਣੇ ਇਲਾਕਿਆਂ ਦੀ ਵੰਡ ਜਾਂ ਮਿਸਲਾਂ ਦੇ ਹੋਰ ਕਿਸੇ ਵੀ ਨਵੇੜੇ ਲਈ ਦਲ ਖਾਲਸਾ ਦੀ ਸਲਾਹ ਲਈ ਜਾਵੇ ਮਿਸਲ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਸਰਦਾਰ ਜੱਸਾ ਸਿੰਘ ਨੇ ਹੀ ਕੀਤੀ ਮੰਗਰੋਏ ਸਾਰੇ ਪੰਥ ਵਿੱਚ ਪਰਚਲਿਤ ਹੋ ਗਿਆ ਇਸ ਤਰ੍ਹਾਂ ਸਭ ਮਿਸਲਾਂ ਵੱਖ-ਵੱਖ ਹੋ ਕੇ ਵੀ ਇਕੱਠੀਆਂ ਰਹੀਆਂ ਭਾਵੇਂ ਸਭ ਦੇ ਇਲਾਕੇ ਵੰਡੇ ਹੋਏ ਸਨ ਪਰ ਸਭ ਤੇ ਗੁੰਡਾ ਦਲ ਖਾਲਸੇ ਦਾ ਸੀ ਦਲ ਖਾਲਸੇ ਵੱਲੋਂ ਬਣਾਈਆਂ ਮਿਸਲਾਂ ਦੇ ਸਰਦਾਰਾਂ ਨੇ ਪੰਜਾਬ ਵਿੱਚ ਆਪੋ ਆਪਣੇ ਇਲਾਕੇ ਮੰਨ ਲਏ ਸ਼ਹੀਦਾ ਮਿਸਲ ਦੇ ਯੋਧੇ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਵਿੱਚ ਮਾਲਵੇ ਵੱਲ ਨਿਕਲ ਗਏ ਉਹਨਾਂ ਦਾ ਪਹਿਲਾ ਵੀ ਉਹ ਟਿਕਾਣਾ ਸੀ ਕਰੋੜ ਸਿੰਘੀਆਂ ਨੇ ਵੀ ਸਤਲੁਜ ਪਾਰ ਵੱਲ ਹੀ ਇਲਾਕਾ ਮੰਨ ਲਿਆ ਸਿੰਘਪੁਰੀਆਂ ਨੇ ਰੋਪੜ ਕਨਈਏ ਤੇ ਰਾਮਗੜੀਆਂ ਨੇ ਗੁਰਦਾਸਪੁਰ ਲਾਹੌਰ ਤੋਂ ਲਹਿੰਦੇ ਨੂੰ ਨੱਕੇ ਦਾ ਇਲਾਕਾ ਨਕਈਆਂ ਨੇ ਸ਼ੁਕਰ ਚੱਕੀਏ ਗੁજરાwale ਤੇ ਪੰਗੀ ਜੱਜ ਤਵਾਬ ਵਿੱਚ ਫੈਲ ਗਏ ਨਿਸ਼ਾਨਾ ਵਾਲੇ ਤੇ ਡੱਲੇ ਵਾਲੀਏ ਅਮਰਤਸਰ ਹੀ ਟਿਕੇ ਰਹੇ ਉਹਨਾਂ ਸਿਰ ਅਮਰਤਸਰ ਸਾਹਿਬ ਦੀ ਰਾਖੀ ਵੀ ਸੀ ਸਰਦਾਰ ਜੱਸਾ ਸਿੰਘ ਦੀ ਆਲੂ ਵਾਲੀਆ ਮਿਸਲ ਨੇ ਜਲੰਧਰ ਸਮੇਤ ਦੁਆਬਾ ਮੱਲਣਾ ਸ਼ੁਰੂ ਕਰ ਦਿੱਤਾ ਪਟਿਆਲੇ ਨਾਬੇ ਤੇ ਜੀਂਦਵਲ ਫੁਲਕੀਏ ਪਹਿਲਾਂ ਹੀ ਵਸਦੇ ਸਨ ਤੇ ਉਹਨਾਂ ਦਾ ਕਬਜ਼ਾ ਸੀ ਪੰਥ ਵੱਲੋਂ ਕੋਈ ਵੱਡੀ ਜੰਗ ਜਿੱਤਨ ਮੰਗਰੋਂ ਵੀ ਉਸ ਥਾਂ ਦੇ ਇਲਾਕੇ ਉੱਥੇ ਰਹਿ ਰਹੀਆਂ ਮਿਸਲਾਂ ਵਿੱਚ ਵੰਡ ਦਿੱਤੇ ਜਾਂਦੇ ਸਨ ਅੱਜ ਤੁਸੀਂ ਪੰਜਾਬ ਦਾ ਜੋ ਮੂਹ ਮੰਹਾਂਦਰਾ ਦੇਖ ਰਹੇ ਹੋ ਇਸ ਨੂੰ ਸਵਾਰਨ ਵਿੱਚ ਮਿਸਲਾਂ ਦਾ ਵੱਡਾ ਯੋਗਦਾਨ ਹੈ ਭਾਵੇਂ ਮਿਸਲਦਾਰਾਂ ਦੇ ਵੰਡੇ ਹੋਏ ਆਪਣੇ ਆਪਣੇ ਇਲਾਕੇ ਸਨ ਪਰ ਸਾਰੇ ਰਲ ਕੇ ਪੰਜਾਬ ਬਣਾਉਂਦੇ ਸਨ ਮਿਸਲਾਂ ਤੋਂ ਹੀ ਸਿੱਖ ਰਾਜ ਦਾ ਮੁੱਢ ਬਚਾ ਤੇ ਖਾਲਸੇ ਦੇ ਨਿਸ਼ਾਨਾ ਦੇ ਪਰਛਾਵੇਂ ਕਾਬਲ ਕੰਧਾਰ ਤੋਂ ਚੀਨ ਤੱਕ ਪੈਣ ਲੱਗੇ ਮਿਸਲਾਂ ਹੱਥ ਫੜੀਆਂ ਕਿਰਪਾਨਾਂ ਨੇ ਹੀ ਧਰਤੀ ਤੇ ਪੰਜਾਬ ਦਾ ਨਵਾਂ ਨਕਸ਼ਾ ਉਲੀਕਿਆ ਜਿਸ ਦੀਆਂ ਹੱਦਾਂ ਖੈਬਰ ਤੋਂ ਜਮਨਾ ਤੀਕ ਤੇ ਸਿੰਧ ਤੋਂ ਤਿੱਬਤ ਤੱਕ ਪਹੁੰਚ ਗਈਆਂ ਪਤਾ ਨਹੀਂ ਤਾਂ ਸਾਡੇ ਸੁਭਾਹੀ ਕਾਲੇ ਸਨ ਤੇ ਪਤਾ ਨਹੀਂ ਸਿੱਖ ਕਥਾ ਵਿੱਚ ਹੀ ਐਸੀ ਖਿੱਚ ਸੀ ਕਿ ਬਾਬਾ ਜਦ ਵੀ ਸਾਨੂੰ ਚੱਲ ਰਹੀ ਕਥਾ ਦੇ ਸਮੇਂ ਤੋਂ ਥੋੜਾ ਵੀ ਉਰੇ ਪਰੇ ਲਿਜਾਂਦਾ ਸੀ ਤਾਂ ਚਿਤ ਕਰਦਾ ਸੀ ਕਿ ਕਥਾ ਹੁਣ ਉਥੋਂ ਸ਼ੁਰੂ ਹੋ ਜਾਵੇ ਜਦੋਂ ਮੈਂ ਬਾਬੇ ਕੰਦੀ ਕੋਲ ਬੈਠਾ ਸਾਂ ਤਾਂ ਬਾਬੇ ਨੇ ਕਥਾ ਆਰੰਭ ਕਰਦਿਆਂ ਸਹੀ ਕਿਹਾ ਸੀ ਸਿੱਖ ਕਥਾ ਬਹੁਤ ਵਿਸ਼ਾਲ ਹੈ ਕੁਰਾਤਨ ਗੁਰਸਿੱਖ ਕਹਿੰਦੇ ਹੁੰਦੇ ਸਨ ਕਿ ਮਹਾਰਾਜ ਜੀਆਂ ਦੀ ਬਾਣੀ ਨਿਰਗੁਣ ਹੈ ਤਾਂ ਸਿੱਖ ਕਥਾ ਸਰਗੁਣ ਹੈ ਜੇ ਬਾਣੀ ਦਾ ਥਾ ਨਹੀਂ ਪਾਇਆ ਜਾ ਸਕਦਾ ਤਾਂ ਜਿੰਨਾ ਉਸ ਬਾਣੀ ਨਾਲ ਆਪਣੀਆਂ ਦੇਹਾਂ ਰੰਗ ਲਈਆਂ ਜਿਹੜੇ ਬਾਣੇ ਬਾਣੀ ਨਾਲ ਇੱਕਮਿਕ ਹੋ ਗਏ ਜਿੰਨਾ ਦਮਾਲਿਆਂ ਚੱਕਰਾਂ ਵਿੱਚੋਂ ਨਾਮ ਗੂੰਜਣ ਲੱਗ ਪਿਆ ਉਹਨਾਂ ਦੀ ਕਥਾ ਕਿਸੇ ਇੱਕ ਇਕੱਲੇ ਕੋਲ ਪੂਰੀ ਕਿੱਥੇ ਹੋ ਸਕਦੀ ਹੈ ਨਾ ਹੀ ਇਹ ਕਥਾ ਸੁੰਨੀ ਕਿਸੇ ਇੱਕ ਦੋ ਦੇ ਵਸ ਵਿੱਚ ਹੈ ਪੰਥ ਦੀ ਕਥਾ ਹੈ ਤੇ ਸਾਰਾ ਪੰਥ ਰਲ ਕੇ ਹੀ ਸੰਭਾਲ ਸਕਦਾ ਹੈ ਤੂੰ ਆਪਣੇ ਹਿੱਸੇ ਵਾਲੀ ਲੱਭਨ ਦੀ ਕੋਸ਼ਟ ਕਰ ਮੈਨੂੰ ਜਾਪ ਰਿਆ ਸੀ ਕਿ ਬਾਬਾ ਕੰਦੀ ਸੱਚ ਹੀ ਕਹਿ ਰਿਆ ਸੀ ਜਿੰਨੀ ਕਥਾ ਸਾਡੇ ਹਿੱਸੇ ਦੀ ਹੈ ਸਾਡੀ ਝੋਲੀ ਪੈ ਰਹੀ ਹੈ ਜੇ ਬਾਬਾ ਪੰਗੂ ਵਿੱਚੋਂ ਵਿੱਚੋਂ ਕਿਸੇ ਵਰਤਾਰੇ ਦੀ ਝਲਕ ਦੇ ਜਾਂਦਾ ਹੈ ਤਾਂ ਸਾਡੇ ਲਈ ਲਾਹੇ ਦੀ ਹੀ ਹੈ ਜੇ ਉਹ ਕਥਾ ਵੀ ਸਾਡੇ ਤੱਕ ਪਹੁੰਚਣੀ ਹੋਈ ਤਾਂ ਜਰੂਰ ਪਹੁੰਚੇਗੀ ਸੋ ਮੈਂ ਬਾਬੇ ਨੂੰ ਬਿਨਾ ਕੁਝ ਕਹੇ ਅਗਲੀ ਕਥਾ ਸਰਵਣ ਕਰਨ ਲੱਗਿਆ ਧੰਨਵਾਦ